ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new video. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ Fit With Manpreet Kaur ਸੀਵੀਆ। ਹੋਪਫੁਲੀ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਹਾਂਜੀ, ਜਿਵੇਂ ਤੁਸੀਂ ਦੇਖਿਆ ਨੇ, ਮੇਰੇ ਚੈਨਲ ਤੇ ਬਹੁਤ ਸਾਰੀਆਂ ਵੀਡੀਓਜ਼ ਪਹਿਲਾਂ ਆ ਚੁੱਕੀਆਂ ਨੇ। ਕਾਹਦੇ ਲਈ? ਤੁਸੀਂ ਭਾਰ ਕਿਵੇਂ ਘਟਾ ਸਕਦੇ ਹੋ, 2-3 ਕਿਲੋ ਇੱਕ ਦਿਨ ਦੇ ਵਿੱਚ ਕਿਵੇਂ ਘਟਾ ਸਕਦੇ ਹੋ। ਕਾਫੀ ਸਾਰੀਆਂ ਵੀਡੀਓਜ਼ ਮੇਰੇ ਚੈਨਲ ਦੌਰਾਨ ਤੁਹਾਡੇ ਸਾਹਮਣੇ ਆਈਆਂ ਨੇ, ਠੀਕ ਹੈ। ਤੇ ਜਿਹਦੇ ਵਿੱਚੋਂ ਮੈਨੂੰ ਬਹੁਤ ਪੋਜ਼ੀਟਿਵ ਰਿਜ਼ਲਟ ਵੀ ਮਿਲਿਆ ਗਾ ਮੇਰੇ ਕਲਾਇੰਟਸ ਦਾ। ਕਾਫੀ ਸਾਰੇ ਮੇਰੇ ਕਲਾਇੰਟਸ ਨੇ ਜਿਹੜਾ ਆਪਦਾ ਭਾਰ ਹੈ ਉਹ ਘਟਾਇਆ ਗਾ। ਹਾਲਾਂਕਿ ਮੇਰੀ ਪਰਸਨਲ ਕਲਾਇੰਟ ਬੇਅੰਤ ਨੇ ਵੀ ਕਿਲੋ 1.5 ਕਿਲੋ ਭਾਰ ਘਟਾਇਆ ਗਾ ਤੇ ਸਾਡਾ ਹੁਣ ਅੱਗੇ ਦਾ ਪ੍ਰੋਸੈਸ ਇਹੀ ਆ ਵੀ ਬੇਅੰਤ ਦਾ ਘੱਟੋ ਘੱਟ 5-6 ਕਿਲੋ ਭਾਰ ਆਪਾਂ ਜ਼ਰੂਰ ਘਟਾਵਾਂਗੇ। ਉਸ ਤੋਂ ਬਾਅਦ ਇੱਕ ਦਿੱਕਤ ਇਹ ਵੀ ਜਾਂਦੀ ਹੈ ਵੀ ਕਾਫੀ ਸਾਰੇ ਪਰਸਨਲ ਮੈਸੇਜ ਮੈਨੂੰ ਇਹ ਆਏ ਸੀਗੇ ਵੀ ਭਾਰ ਘਟਾ ਤਾਂ ਸਕਦੇ ਜੀ, ਭਾਰ ਵਧਾਉਣ ਦਾ ਵੀ ਦੱਸ ਦਿਓ, weight gain ਕਿਵੇਂ ਕਰ ਸਕਦੇ ਆ, ਠੀਕ ਹੈ। ਤਾਂ weight gain ਤੇ ਹਾਲੇ ਤੱਕ ਆਪਾਂ ਇੱਕ ਵੀ ਵੀਡੀਓ ਨਹੀਂ ਸੀ ਲੈ ਕੇ ਆਏ। ਅੱਜ ਦੀ ਜਿਹੜੀ ਵੀਡੀਓ ਆ, ਇਹਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਣਾ ਵੀ ਆਪਾਂ weight gain ਕਿਵੇਂ ਕਰ ਸਕਦੇ ਹਾਂ, ਠੀਕ ਹੈ, ਹੈਲਦੀ ਡਾਈਟ ਪਲਾਨ ਨਾਲ। ਤਾਂ ਕਿ ਇੱਦਾਂ ਦਾ weight gain ਨਹੀਂ ਕਰਨਾ ਵੀ ਇਕੱਲਾ ਢਿੱਡ ਹੀ ਵੱਧ ਜੇ ਆਪਣਾ, ਠੀਕ ਹੈ, ਆਪਾਂ ਜ਼ਿਆਦਾ ਹੀ ਮੋਟੇ ਹੋ ਜਾਈਏ, ਠੀਕ ਹੈ। ਹੈਲਦੀ weight gain ਆਪਾਂ ਕਿੱਦਾਂ ਕਰਨਾ ਗਾ, ਉਸ ਦਾ ਹੀ ਆਪਾਂ ਅੱਜ ਦੇਖਣਾ ਗਾ, ਠੀਕ ਹੈ। ਇਹ ਸਾਰੀ ਵੀਡੀਓਜ਼ ਦੇ ਵਿੱਚ ਤੁਹਾਨੂੰ ਦੱਸੂੰਗੀ ਤੇ ਇੱਕੋ ਚੀਜ਼ ਹੀ ਨਹੀਂ ਦੱਸੂੰਗੀ ਵੀ ਇੱਕ ਚੀਜ਼ ਹੀ ਖਾਈ ਜਾਂਦੀ ਆ। ਨਾਸ਼ਤੇ ਦੇ ਵਿੱਚ ਜੋ ਵੀ ਤੁਸੀਂ ਡਾਈਟ ਪਲਾਨ ਆਪਦਾ, ਠੀਕ ਹੈ, ਚੂਜ਼ ਕਰਨਾ ਗਾ, ਉਹਦੇ ਵਿੱਚ ਤੁਹਾਨੂੰ ਕਾਫੀ ਸਾਰੀਆਂ ਚੀਜ਼ਾਂ ਦੱਸੂ ਮੈਂ, ਕਾਫੀ ਸਾਰੀਆਂ ਰੈਸਪੀਆਂ ਹੋਣਗੀਆਂ, ਠੀਕ ਹੈ, ਜਿਨ੍ਹਾਂ ਦੇ ਵਿੱਚ ਇਹ ਨਹੀਂ ਹੈਗਾ ਵੀ ਤੁਸੀਂ ਇੱਕ ਚੀਜ਼ ਖਾਣੀ ਆ, ਠੀਕ ਆ। ਤੁਹਾਨੂੰ ਆਪਸ਼ਨ ਦਿੱਤੀ ਜਾਊਗੀ 6-7 ਚੀਜ਼ਾਂ ਦੀ, ਠੀਕ ਹੈ, ਤਾਂ ਜੋ ਤੁਸੀਂ ਬੋਰ ਨਾ ਹੋਵੋ ਤੇ ਤੁਹਾਨੂੰ ਵਧੀਆ ਲੱਗੇ ਜਿੰਨੀ ਵੀ ਤੁਸੀਂ ਇਹ ਡਾਈਟ ਪਲਾਨ ਆ ਜਿਹੜਾ ਆਪਦਾ ਯੂਜ਼ ਕਰੋਗੇ, ਠੀਕ ਹੈ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਆਪਦੀ ਅੱਜ ਦੀ ਵੀਡੀਓ ਸਟਾਰਟ। ਹਾਂਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਅੱਜ ਕਰਦੇ ਹਾਂ ਵੀਡੀਓ ਸਟਾਰਟ। ਸਾਰਿਆਂ ਨੂੰ ਹੀ ਟੈਨਸ਼ਨ ਹੁੰਦੀ ਆ, ਚਾਹੇ ਉਹ ਮੈਨ ਹੋਵੇ ਚਾਹੇ ਵੂਮਨ ਹੋਵੇ, ਠੀਕ ਆ, ਵੀ ਸਾਡਾ ਭਾਰ ਵੱਧ ਕਿਉਂ ਨਹੀਂ ਰਿਹਾ, ਠੀਕ ਆ, ਅਸੀਂ ਸੁੱਕੇ ਜਿਹੇ ਕਿਉਂ ਆ, ਅਸੀਂ ਪਤਲੇ ਕਿਉਂ ਆ। ਤਾਂ ਇਸ ਵੀਡੀਓ ਦੇ ਵਿੱਚ ਅੱਜ ਮੈਂ ਉਹੀ ਚੀਜ਼ ਤੁਹਾਨੂੰ ਦੱਸਣੀ ਆ। ਜੇ ਤੁਸੀਂ ਸਹੀ ਤਰੀਕੇ ਨਾਲ, ਪ੍ਰੈਕਟੀਕਲ ਨਾਲ, ਠੀਕ ਆ, ਇਹ ਵਾਲੀ ਜਿਹੜੀ ਡਾਈਟ ਪਲਾਨ ਆ, ਇਹ ਸਾਰੇ ਸਟੈਪ ਫੋਲੋ ਕਰਦੇ ਹੋ, ਤਾਂ 15 ਦਿਨ ਦੇ ਵਿੱਚ ਵਿੱਚ ਤੁਹਾਨੂੰ ਆਪਣਾ ਰਿਜ਼ਲਟ ਜਿਹੜਾ ਹੈਗਾ ਉਹ ਦੇਖਣ ਨੂੰ ਮਿਲ ਜੂਗਾ। ਤੇ ਬਾਕੀ ਮੈਂ ਤੁਹਾਨੂੰ ਜਿਹੜੇ ਵੀ ਤਰੀਕੇ ਦੱਸਣੇ ਆ, ਬਹੁਤ ਹੀ ਸੌਖੇ, ਠੀਕ ਹੈ, ਤਰੀਕੇ ਦੱਸਣੇ ਆ ਜਿਹੜੇ ਤੁਹਾਨੂੰ ਬਿਲਕੁਲ ਵੀ ਬੋਰ ਨਹੀਂ ਹੋਣ ਦੇਣਗੇ, ਠੀਕ ਹੈ, ਤੇ ਤੁਹਾਨੂੰ ਔਖੇ ਵੀ ਨਹੀਂ ਲੱਗਣਗੇ, ਤਾਂ ਜੋ ਤੁਸੀਂ ਬਹੁਤ ਹੀ ਈਜ਼ਲੀ ਇਹ ਸਾਰੀਆਂ ਚੀਜ਼ਾਂ ਨੂੰ ਫੋਲੋ ਕਰ ਸਕੋ। ਹਾਂਜੀ, ਤਾਂ ਤੁਸੀਂ ਆਪਦੀ ਨੋਟਬੁੱਕ ਚੱਕ ਲਓ, ਆਪਾਂ ਅੱਜ ਦਾ ਸ਼ੁਰੂ ਕਰਦੇ ਹਾਂ diet plan for weight gain। ਤੋਂ ਪਹਿਲਾ ਸਟੈਪ ਆ ਬਈ, ਤੁਸੀਂ ਸਵੇਰੇ ਜਦੋਂ ਉੱਠਦੇ ਹੋ, ਉੱਠਣ ਸਾਰ ਕੁਛ ਨਹੀਂ ਖਾਣਾ, ਕੁਛ ਨਹੀਂ ਪੀਣਾ, ਜਸਟ ਕੀ ਕਰਨਾ, 2 ਤੋਂ 3 ਗਲਾਸ ਪਾਣੀ ਦੇ ਪੀਣੇ ਆ।
ਪਾਣੀ ਦੇ ਤੁਸੀਂ ਠੰਡੀ ਪੀਣਾ ਗਾ, ਚਾਹੇ ਨਾਰਮਲ ਪੀਣਾ ਗਾ ਜਾਂ ਗੁਣਗੁਣਾ ਪਾਣੀ। ਜੇ ਗੁਣਗੁਣਾ ਪਾਣੀ ਪੀਓਗੇ ਤਾਂ ਜ਼ਿਆਦਾ ਵਧੀਆ ਗੱਲ ਆ। 2 ਤੋਂ 3 ਗਲਾਸ ਗੁਣਗੁਣੇ ਪਾਣੀ ਨਾਲ ਕੀ ਆ, ਗੁਣਗੁਣੇ ਪਾਣੀ ਨਾਲ ਆਪਾਂ ਫਰੈਸ਼ ਵਧੀਆ ਹੋ ਜਾਂਗੇ, ਠੀਕ ਆ। ਤਾਂ ਉਹਦੇ ਨਾਲ ਜਿਹੜੀ ਬਾਡੀ ਆਪਣੀ ਹਲਕਾ ਮਹਿਸੂਸ ਕਰੂਗੀ, ਠੀਕ ਹੈ, ਬਾਡੀ ਫਰੈਸ਼ ਹੋ ਜੂਗੀ ਜੇ ਤੁਸੀਂ ਗੁਣਗੁਣਾ ਪਾਣੀ ਪੀਂਦੇ ਹੋ, ਜਾਂ ਨੈਚੁਰਲ ਪਾਣੀ ਵੀ ਪੀ ਸਕਦੇ ਹੋ, ਬਟ ਠੰਡਾ ਪਾਣੀ ਨਹੀਂ ਪੀਣਾ। ਉੱਠਣ ਸਾਰ ਸਭ ਤੋਂ ਪਹਿਲਾ ਸਟੈਪ 2 ਜਾਂ 3 ਗਲਾਸ ਪੀਣੇ ਆ ਪਾਣੀ ਦੇ। ਹਾਂਜੀ, ਤਾਂ ਗੁਣਗੁਣਾ ਪਾਣੀ ਪੀਵਾਂਗੇ ਤਾਂ ਵਧੀਆ ਰਹੂਗਾ, 2 ਤੋਂ 3 ਗਲਾਸ, ਠੀਕ ਆ। ਉਹਦੇ ਨਾਲ ਕੀ ਆਪਣਾ ਪੇਟ ਚੰਗੇ ਤਰੀਕੇ ਨਾਲ ਸਾਫ਼ ਹੋ ਜਾਊਗਾ ਨਾਰਮਲ ਪਾਣੀ ਦੇ ਕੰਪੈਰੀਜ਼ਨ। ਫਿਰ ਉਸ ਤੋਂ ਬਾਅਦ ਤੁਸੀਂ ਫਰੈਸ਼ ਅਪ ਹੋ ਕੇ, ਠੀਕ ਆ, ਉਸ ਤੋਂ ਬਾਅਦ ਕੀ ਕਰਨਾ ਗਾ, ਆਇਲ ਪੁਲਿੰਗ। ਜਿਨ੍ਹਾਂ ਦੀ ਬਾਡੀ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਡਰਾਈ ਹੁੰਦੀ ਹੈ, ਠੀਕ ਆ, ਉਹਨਾਂ ਦਾ ਹੀ weight ਆ ਜਿਹੜਾ ਉਹ ਗੇਨ ਨਹੀਂ ਹੋ ਪਾਉਂਦਾ। ਤਾਂ ਜਿਹੜੀ ਆਇਲ ਪੁਲਿੰਗ ਆ ਉਹਨਾਂ ਲਈ ਉਹ ਬਹੁਤ ਬੈਨੀਫਿਟ ਆ, ਠੀਕ ਆ, ਬਹੁਤ ਵਧੀਆ ਰਿਜ਼ਲਟ ਹੁੰਦਾ ਗਾ। ਤੁਸੀਂ ਕੀ ਕਰਨਾ, ਚਾਹੇ ਕੋਕੋਨਟ ਆਇਲ ਆ, ਠੀਕ ਆ, ਚਾਹੇ ਕੱਚੀ ਗਣੀ ਦਾ ਆਇਲ ਆ, 2 ਸਪੂਨ ਲੈਣੇ ਆ, ਠੀਕ ਆ, 2 ਆਇਲ ਦੇ ਸਪੂਨ ਲੈ ਕੇ ਇੱਦਾਂ ਪੁਲਿੰਗ ਕਰਨਾ ਗਾ, ਠੀਕ ਆ, 1 ਤੋਂ 2 ਮਿੰਟ, ਠੀਕ ਹੈ, ਪੁਲਿੰਗ ਕਰਕੇ then ਉਸ ਤੋਂ ਬਾਅਦ ਆਪਦਾ ਬਰੱਸ਼ ਕਰ ਲੈਣਾ ਗਾ। ਆਇਲ ਪੁਲਿੰਗ ਆ ਜਿਹੜੀ ਉਹ ਬਹੁਤ ਜ਼ਰੂਰੀ ਆ। ਆਇਲ ਪੁਲਿੰਗ ਕੀ ਕਰਦੀ ਆ, ਡਰਾਈ ਜੀ ਜਿਹੜੀ ਆਪਣੀ ਬਾਡੀ ਅੰਦਰੋਂ ਡਰਾਈ ਹੁੰਦੀ ਆ, ਠੀਕ ਆ, ਤਾਂ ਉਹ ਕੀ ਹੁੰਦੀ ਆ, ਡਰਾਈ ਨਹੀਂ ਰਹਿੰਦੀ, ਠੀਕ ਆ, ਸਹੀ ਹੋ ਜਾਂਦੀ ਹੈ। ਤਾਂ ਉਹਦੇ ਨਾਲ weight gain 'ਚ ਆਪਣੀ ਹੈਲਪ ਕਰਦੀ ਆ। ਹਾਂਜੀ, ਤਾਂ ਬਰੱਸ਼ ਕਰਕੇ, ਬਰੱਸ਼ ਕਰਨ ਤੋਂ ਬਾਅਦ ਆਪਣੀ ਵਾਰੀ ਆ ਜੂਗੀ ਜੀ ਬ੍ਰੇਕਫਾਸਟ ਦੀ। ਬ੍ਰੇਕਫਾਸਟ ਦੇ ਵਿੱਚ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈਣੀਆਂ ਨੇ? ਸਭ ਤੋਂ ਪਹਿਲਾਂ ਤਾਂ ਤੁਸੀਂ ਦੁੱਧ ਵਾਲਾ ਦਲੀਆ ਹੀ ਖਾਣਾ, ਚਾਹੇ ਤੁਸੀਂ, ਠੀਕ ਹੈ, ਕਣਕ ਵਾਲਾ ਦਲੀਆ ਖਾ ਲਓ, ਠੀਕ ਹੈ, ਓਟਸ ਦੇ ਵਿੱਚ ਦੁੱਧ ਪਾ ਕੇ ਉਵੇਂ ਦਲੀਆ ਬਣਾ ਕੇ ਖਾ ਲਓ, ਠੀਕ ਆ, ਉਹ ਤੁਹਾਡੀ ਇੱਛਾ ਗੀ ਤੁਸੀਂ ਕਿਵੇਂ ਖਾਣਾ ਗਾ, ਤੁਹਾਡੀ ਮਰਜ਼ੀ ਆ। ਜੇ ਤੁਸੀਂ ਦੇਸੀ ਘਿਓ ਦੇ ਵਿੱਚ ਰੋਸਟ ਕਰਕੇ ਖਾਣਾ ਚਾਹੁੰਦੇ ਹੋ, ਠੀਕ ਹੈ, ਚਾਹੇ ਉਹ ਓਟਸ ਹੋਣ, ਚਣੇ ਹੋਣ, ਉਹ ਤੁਹਾਡੀ ਮਰਜ਼ੀ ਆ, ਉਹ ਤੁਸੀਂ ਖਾ ਸਕਦੇ ਹੋ। ਜੇ ਤੁਸੀਂ ਪਰੌਠੇ ਖਾਣਾ ਚਾਹੁੰਦੇ ਹੋ, ਤੁਸੀਂ ਪਰੌਠੇ ਖਾ ਸਕਦੇ ਹੋ, ਠੀਕ ਆ, ਦਹੀਂ ਨਾਲ, ਦਾਲ ਨਾਲ, ਕਿੱਦਾਂ ਵੀ, ਉਹ ਵੀ ਤੁਹਾਡੀ ਮਰਜ਼ੀ ਆ, ਤੁਸੀਂ ਉਹ ਵੀ ਖਾ ਸਕਦੇ ਹੋ। ਤੁਸੀਂ ਹੋਲ ਵੀਟ ਬ੍ਰੈਡ ਦੇ, ਠੀਕ ਹੈ, ਸੈਂਡਵਿਚ ਵੀ ਖਾ ਸਕਦੇ ਹੋ, ਉਹਨਾਂ ਦੇ ਵਿੱਚ ਪਟੈਟੋਜ਼ ਵਗੈਰਾ ਮਿਕਸ ਕਰਕੇ ਉਹ ਵੀ ਖਾ ਸਕਦੇ ਹੋ, ਤੁਹਾਡੀ ਚੁਆਇਸ ਆ। ਕਾਫੀ ਸਾਰੀਆਂ ਚੁਆਇਸਿਸ ਆ ਜਿਹੜੀਆਂ ਉਹ ਮੈਂ ਤੁਹਾਨੂੰ ਦੇ ਦਿੱਤੀਆਂ, ਤਾਂ ਤੁਸੀਂ ਬੋਰ ਨਹੀਂ ਹੋਵੋਗੇ। ਜੇ ਤੁਸੀਂ ਆਂਡੇ ਖਾ ਲੈਂਦੇ ਹੋ, ਠੀਕ ਆ, ਤਾਂ ਤੁਸੀਂ ਐਗ ਵੀ ਖਾ ਸਕਦੇ ਹੋ, ਐਗ ਦੀ ਭੁਰਜੀ ਬਣਾ ਕੇ ਖਾ ਸਕਦੇ ਹੋ, ਪਨੀਰ ਦੇ ਨਾਲ ਉਹਦੀ ਭੁਰਜੀ ਬਣਾ ਕੇ ਖਾ ਸਕਦੇ ਹੋ, ਰੋਟੀ ਦੇ ਨਾਲ ਉਹਦੀ ਭੁਰਜੀ ਬਣਾ ਕੇ ਖਾ ਸਕਦੇ ਹੋ, ਨਾਲ ਦਹੀਂ, ਸੈਲਡ, ਸਾਰਾ ਕੁਛ ਇੱਦਾਂ। ਤੁਸੀਂ ਜੇ ਐਗ ਖਾਂਦੇ ਹੋ, ਨਾਨ ਵੈਜੀਟੇਰੀਅਨ ਆ, ਤੁਸੀਂ ਇਹ ਚੀਜ਼ ਵੀ ਖਾ ਸਕਦੇ ਹੋ। ਬਸ ਤੁਸੀਂ ਸਿਰਫ ਇਹ ਧਿਆਨ ਰੱਖਣਾ ਗਾ ਵੀ ਤੁਸੀਂ ਜਿੰਨੀਆਂ ਵੀ ਚੀਜ਼ਾਂ ਖਾਣੀਆਂ ਨੇ ਉਹ ਹੋਲ ਗ੍ਰੇਨਸ ਖਾਣੀਆਂ ਨੇ, ਠੀਕ ਹੈ। ਜਿਵੇਂ ਮੈਦਾ ਹੋ ਗਿਆ, ਬ੍ਰੈਡ ਹੋ ਗਏ, ਇਹ ਚੀਜ਼ਾਂ ਤੁਸੀਂ ਯੂਜ਼ ਨਹੀਂ ਕਰਨੀਆਂ, ਹੋਲ ਗ੍ਰੇਨਸ ਹੀ ਯੂਜ਼ ਕਰਨੇ ਆ ਜਿੰਨੇ ਵੀ ਬ੍ਰੇਕਫਾਸਟ ਦੇ ਵਿੱਚ ਕਰਨੇ।
ਕਿਉਂਕਿ ਜੇ ਤੁਸੀਂ ਮੈਦਾ ਵਗੈਰਾ ਜਾਂ ਹੋਰ ਕੋਈ ਗ੍ਰੇਨ ਲੈਂਦੇ ਹੋ, ਠੀਕ ਆ, ਤਾਂ ਉਹਦੇ ਨਾਲ ਤੁਹਾਡਾ ਇਕੱਲਾ ਢਿੱਡ ਹੀ ਨਿਕਲੂਗਾ, ਤੁਸੀਂ ਹੈਲਦੀ ਜਿਹੜਾ ਹੈਗਾ weight gain ਨਹੀਂ ਕਰ ਪਾਉਂਗੇ, ਠੀਕ ਆ। ਉਹਦੇ ਨਾਲ ਇਕੱਲਾ ਢਿੱਡ ਹੀ ਨਿਕਲੂਗਾ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਉਸ ਤੋਂ ਬਾਅਦ 2 ਤੋਂ 3 ਘੰਟਿਆਂ ਬਾਅਦ ਤੁਸੀਂ ਇੱਕ ਥੋੜ੍ਹਾ ਜਿਹਾ ਸਨੈਕਸ ਖਾ ਸਕਦੇ ਹੋ। ਕਿੱਦਾਂ ਦੇ ਸਨੈਕਸ ਖਾ ਸਕਦੇ ਹੋ? ਜਿਵੇਂ ਫਰੂਟ ਆ, ਫਰੂਟ ਇਹਦੇ ਲਈ ਬਹੁਤ ਹੀ ਵਧੀਆ ਗਾ। ਸੀਜ਼ਨੇਬਲ ਫਰੂਟ ਤੁਸੀਂ ਖਾਣੇ ਆ, ਠੀਕ ਆ। ਸੀਜ਼ਨਲ ਜਿਹੜੇ ਫਰੂਟ ਹੁੰਦੇ ਆ, ਜੇਕਰ ਅੰਬ ਦਾ ਸੀਜ਼ਨ ਆ, ਠੀਕ ਆ, ਤਾਂ ਤੁਸੀਂ ਅੰਬ ਖਾ ਸਕਦੇ ਹੋ। ਜੇ ਬਨਾਨੇ ਦਾ ਸੀਜ਼ਨ ਆ, ਬਨਾਨਾ ਤਾਂ ਤੁਹਾਨੂੰ ਪਤਾ ਗਾ ਆਲਮੋਸਟ ਹਰ ਇੱਕ ਸੀਜ਼ਨ ਦੇ ਵਿੱਚ ਹੀ ਚੱਲਦਾ, ਤਾਂ ਤੁਸੀਂ ਉਹ ਖਾ ਸਕਦੇ ਹੋ। ਉਹਦਾ ਸ਼ੇਕ ਬਣਾ ਕੇ ਵੀ ਪੀ ਸਕਦੇ ਹੋ, your choice. ਤੁਸੀਂ ਫਰੂਟ ਸੈਲਡ ਬਣਾ ਕੇ ਵੀ ਖਾ ਸਕਦੇ ਹੋ, your choice. Apple ਖਾ ਸਕਦੇ ਹੋ, ਠੀਕ ਹੈ, ਐਪਲ ਖਾ ਸਕਦੇ ਹੋ, 4-5 ਖਜੂਰਾਂ ਖਾ ਸਕਦੇ ਹੋ। ਫਿਰ ਵੀ ਤੁਹਾਨੂੰ ਇੱਦਾਂ ਲੱਗਦਾ ਗਾ ਵੀ ਤੁਹਾਨੂੰ ਢਿੱਡ ਨਹੀਂ ਭਰ ਰਿਹਾ ਜਾਂ ਖਾਲੀ ਖਾਲੀ ਲੱਗ ਰਿਹਾ, ਹੋਰ ਕੁਛ ਖਾਣਾ ਗਾ, ਤਾਂ ਨਾਲ ਦੁੱਧ ਦਾ ਗਲਾਸ ਵੀ ਪੀ ਸਕਦੇ ਹੋ। ਬਨਾਨਾ, ਪੀਨਟ ਬਟਰ ਤੁਸੀਂ ਰੋਟੀ ਵੀ ਖਾ ਸਕਦੇ ਹੋ, ਠੀਕ ਹੈ, ਇਹ ਵੀ ਇਸ ਡਾਈਟ ਦੇ ਵਿੱਚ ਤੁਸੀਂ ਲੈ ਸਕਦੇ ਹੋ। ਥੋੜ੍ਹੀ ਸੀ ਬੋਇਲਡ ਚਨਾ ਚਾਟ ਖਾ ਸਕਦੇ ਹੋ, ਠੀਕ ਆ, ਚਨੇ ਨੂੰ ਬੋਇਲ ਕਰਕੇ ਉਹਦੀ ਚਾਟ ਬਣਾ ਕੇ ਉਹ ਵੀ ਖਾ ਸਕਦੇ ਹੋ, ਜੇ ਤੁਹਾਨੂੰ ਲੱਗਦਾ ਵੀ ਤੁਹਾਡੀ ਭੁੱਖ ਹੈ ਜਿਹੜੀ ਉਹ ਨਹੀਂ ਜਾ ਰਹੀ। ਹਾਂਜੀ, ਤਾਂ ਹੁਣ ਵਾਰੀ ਆ ਗਈ ਲੰਚ ਦੀ। ਲੰਚ ਦੇ ਲਈ ਜਮਾਂ ਸਿੰਪਲ ਆ, ਜੋ ਵੀ ਸਾਡੇ ਘਰੇ ਬਣਦਾ ਗਾ ਹੈ ਨਾ, ਲੰਚ ਦੁਪਹਿਰੇ ਜੋ ਵੀ ਚੀਜ਼ ਬਣਦੀ ਆ ਅਸੀਂ ਉਹ ਖਾ ਸਕਦੇ ਹਾਂ। ਸੀਜ਼ਨਲ ਜਿੰਨੀਆਂ ਵੀ ਦਾਲਾਂ ਹੁੰਦੀਆਂ ਨੇ, ਠੀਕ ਆ, ਕੋਈ ਵੀ ਦਾਲ ਹੋ ਗਈ, ਕੜ੍ਹੀ ਹੋ ਗਈ, ਜੋ ਵੀ ਚੀਜ਼ਾਂ ਅਸੀਂ ਘਰੇ ਬਣਾਉਂਦੇ ਹਾਂ ਉਹ ਖਾ ਸਕਦੇ ਹਾਂ। ਜਿਵੇਂ ਚੌਲਾਂ ਦੇ ਨਾਲ ਜੇ ਆਪਾਂ ਰੋਟੀ ਖਾਂਦੇ ਹਾਂ, ਠੀਕ ਆ, ਰੋਟੀ, ਚੌਲ, ਦਾਲ, ਇਹ ਚੀਜ਼ਾਂ ਖਾਂਦੇ ਹਾਂ, ਤਾਂ ਇਹ ਸਾਡੇ weight gain ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦੀਆਂ ਨੇ ਅਤੇ weight gain ਵੀ ਤੇਜ਼ੀ ਦੇ ਨਾਲ ਹੁੰਦਾ ਗਾ। ਸਿੰਪਲ ਜਿੰਨੀ ਵੀ ਚੀਜ਼ ਆਪਣੇ ਘਰੇ ਬਣਦੀ ਆ, ਰੋਟੀਆਂ ਲੈ ਲਈਆਂ, ਦਾਲ ਲੈ ਲਈ, ਠੀਕ ਆ, ਸੀਜ਼ਨਲ ਦਾਲ ਜੋ ਵੀ ਬਣ ਰਹੀ ਆ, ਚਾਹੇ ਕੜ੍ਹੀ ਹੋ ਗਈ, ਚਾਹੇ ਰਾਜਮਾਂਹ ਚਾਵਲ ਹੋ ਗਏ, ਚਾਹੇ ਚਣੇ ਹੋ ਗਏ, ਠੀਕ ਆ, ਚਾਹੇ ਕਾਲੀ ਦਾਲ ਹੋ ਗਈ, ਕੋਈ ਵੀ ਸੀਜ਼ਨਲ ਦਾਲ ਜਿੰਨੀਆਂ ਵੀ ਆਪਣੇ ਬਣਦੀਆਂ ਨੇ ਘਰੇ, ਉਹਦੀ ਇੱਕ ਕਟੋਰੀ ਲੈ ਲਈ, 2-3 ਰੋਟੀਆਂ ਲੈ ਲਈਆਂ, ਠੀਕ ਆ, ਅਤੇ ਚਾਵਲ ਲੈ ਲਏ, ਨਾਲ ਦਹੀਂ ਦੀ ਕੌਲੀ ਲੈ ਲਈ, ਇਹਨਾਂ ਨੂੰ ਤੁਸੀਂ ਖਾ ਸਕਦੇ ਹੋ ਲੰਚ ਦੇ ਵਿੱਚ। ਆਯੁਰਵੇਦਾ ਦੇ ਅਨੁਸਾਰ ਜੇ ਤੁਸੀਂ ਰੋਟੀ ਦੇ ਨਾਲ ਤੁਸੀਂ ਚਾਵਲ ਖਾਂਦੇ ਹੋ, ਚਾਵਲ ਅਤੇ ਰੋਟੀ ਨੂੰ ਇਕੱਠਿਆਂ ਨੂੰ ਖਾਂਦੇ ਹੋ, ਤਾਂ ਆਪਣਾ ਜਿਹੜਾ weight ਆ ਉਹ ਜਲਦੀ ਗੇਨ ਹੁੰਦਾ, ਠੀਕ ਹੈ, weight gain ਬਹੁਤ ਜਲਦੀ ਹੁੰਦਾ ਜੇ ਦੋਨਾਂ ਚੀਜ਼ਾਂ ਨੂੰ ਇਕੱਠਿਆਂ ਨੂੰ ਖਾਂਦੇ ਹੋ। ਬਾਕੀ ਜ਼ਰੂਰੀ ਨਹੀਂ, ਠੀਕ ਹੈ, ਜੇ ਤੁਸੀਂ ਨੋਨ ਵੈਜੀਟੇਰੀਅਨ ਆ ਤਾਂ ਤੁਸੀਂ ਦੁਪਹਿਰੇ ਚੌਲਾਂ ਦੇ ਨਾਲ ਐਗ ਵੀ ਖਾ ਸਕਦੇ ਹੋ, ਠੀਕ ਹੈ, ਚਿਕਨ ਵੀ ਖਾ ਸਕਦੇ ਹੋ, ਚਿਕਨ ਬਿਰਿਆਨੀ ਵੀ ਖਾ ਸਕਦੇ ਹੋ, ਜੋ ਵੀ ਤੁਹਾਨੂੰ ਵਧੀਆ ਲੱਗਦੀ ਆ। ਜੇ ਤੁਸੀਂ ਫਿਸ਼ ਖਾਂਦੇ ਹੋ ਤਾਂ ਤੁਸੀਂ ਫਿਸ਼ ਵੀ ਖਾ ਸਕਦੇ ਹੋ ਨਾਲ। ਤਾਂ ਲੰਚ ਤੋਂ ਬਾਅਦ ਤੁਸੀਂ, ਠੀਕ ਆ, ਮਿਰਚ, ਮਤਲਬ ਕਾਲੀ ਮਿਰਚ ਪਾ ਕੇ ਮਿੱਠੀ ਲੱਸੀ ਵੀ ਪੀ ਸਕਦੇ ਹੋ ਬਣਾ ਕੇ ਘਰੇ, ਇੱਕ ਗਲਾਸ ਉਹਦਾ ਪੀ ਸਕਦੇ ਹੋ। ਉਹਦੇ ਨਾਲ ਕੀ ਹੈ, ਡਾਈਜੈਸਟਿਵ ਸਿਸਟਮ ਆ ਜਿਹੜਾ ਉਹ ਸਹੀ ਰਹਿੰਦਾ ਗਾ। ਜਿਵੇਂ ਕਿਸੇ ਬੰਦੇ ਨੂੰ ਵਾਰੀ ਵਾਰੀ ਪ੍ਰੋਬਲਮ ਆਉਂਦੀ ਹੈ ਵੀ ਆਪਾਂ ਖਾਣਾ ਖਾ ਲੈਂਦੇ ਹਾਂ, ਨਾਲ ਦੀ ਨਾਲ ਆਪਾਂ ਵਾਸ਼ਰੂਮ ਜਾਂਦੇ ਹਾਂ, ਠੀਕ ਆ, ਨਾਲ ਦੀ ਨਾਲ ਫਲੱਸ਼ ਜਾਂਦੇ ਹਾਂ, ਤਾਂ ਉਹਦੀ ਪ੍ਰੋਬਲਮ ਆ ਜਿਹੜੀ ਉਹ ਘੱਟ ਜਾਂਦੀ ਆ। ਉਹਦੇ ਨਾਲ ਕੀ ਆ, ਉਹ ਸਹੀ ਰਹੂਗਾ ਅਤੇ ਉਹਦੇ ਨਾਲ weight gain ਆ ਜਿਹੜਾ ਉਹ ਸਹੀ ਤਰੀਕੇ ਨਾਲ ਹੋਊਗਾ। ਜੇਕਰ ਤੁਹਾਨੂੰ ਦੁਪਹਿਰੇ ਸੌਣ ਦੀ ਆਦਤ ਆ ਤਾਂ ਪਲੀਜ਼ ਤੁਸੀਂ ਐਂ ਨਾ ਹੋਵੇ ਵੀ 2-3 ਘੰਟੇ ਸੋ ਜਾਓ, ਨਹੀਂ। ਤੁਸੀਂ ਜੇ ਦੁਪਹਿਰੇ ਸੌਣ ਦੀ ਆਦਤ ਆ, 20 ਮਿੰਟ ਤੋਂ ਬਾਅਦ ਤੁਸੀਂ ਨਹੀਂ ਸੌਣਾ। ਅਤੇ ਹਾਂ, ਖਾਣਾ ਖਾਣ ਤੋਂ ਬਾਅਦ ਜੇ ਸੌਣ ਦੀ ਆਦਤ ਵੀ ਆ ਤਾਂ ਖੱਬੇ ਪਾਸੇ ਪਲਟ ਕੇ ਸੌਣਾ ਗਾ, ਠੀਕ ਆ, ਸੱਜੇ ਪਾਸੇ ਮੂੰਹ ਕਰਕੇ ਨਹੀਂ, ਖੱਬੇ ਪਾਸੇ ਮੂੰਹ ਕਰਕੇ ਸੌਣਾ। ਹਾਂਜੀ, ਤਾਂ ਹੁਣ ਵਾਰੀ ਆ ਗਈ ਈਵਨਿੰਗ ਸਨੈਕਸ ਦੀ, ਠੀਕ ਹੈ। ਈਵਨਿੰਗ ਸਨੈਕਸ ਦੇ ਵਿੱਚ ਕੀ ਆ, ਅਕਸਰ ਅਸੀਂ, ਠੀਕ ਆ, ਬਹੁਤ ਉਲਟਾ ਸਿੱਧਾ। ਹਾਂਜੀ, ਤਾਂ ਇਸ ਤੋਂ ਬਾਅਦ ਵਾਰੀ ਆ ਜਾਂਦੀ ਹੈ ਜੀ ਈਵਨਿੰਗ ਸਨੈਕਸ ਦੀ, ਠੀਕ ਹੈ। ਈਵਨਿੰਗ ਸਨੈਕਸ ਦੇ ਵਿੱਚ ਕੀ ਹੁੰਦਾ ਗਾ, ਅਸੀਂ ਆਲਮੋਸਟ ਬਾਹਰਲਾ ਉਲਟਾ ਫੁਲਟਾ ਖਾ ਲੈਂਦੇ ਹਾਂ, ਠੀਕ ਆ, ਜਿਵੇਂ ਕਿ ਬਰਗਰ ਹੋ ਗਿਆ, ਪੀਜ਼ਾ ਹੋ ਗਿਆ, ਕੁਲਚਾ ਹੋ ਗਿਆ, ਠੀਕ ਆ, ਸਮੋਸੇ ਹੋ ਗਏ, ਇੱਦਾਂ ਦੀਆਂ ਚੀਜ਼ਾਂ ਅਸੀਂ ਜਿਹੜੀਆਂ ਬਾਹਰਲੀਆਂ ਉਹ ਖਾ ਲੈਂਦੇ ਹਾਂ। ਹਾਲਾਂਕਿ ਮੈਂ ਮੰਨਦੀ ਹਾਂ ਵੀ ਇਹਨਾਂ ਦੇ ਵਿੱਚ ਬਹੁਤ ਹਾਈਲੀ ਕੈਲਰੀਜ਼ ਹੁੰਦੀਆਂ ਨੇ, ਬਹੁਤ ਜ਼ਿਆਦਾ ਕੈਲਰੀਜ਼ ਹੁੰਦੀਆਂ ਨੇ, ਜਿਨ੍ਹਾਂ ਨਾਲ weight gain ਹੁੰਦਾ ਗਾ, ਠੀਕ ਆ। ਬਟ weight gain ਹੁੰਦਾ ਗਾ, ਪਰ ਕਿਵੇਂ ਹੁੰਦਾ ਗਾ ਵੀ ਇਕੱਲਾ ਢਿੱਡ ਹੀ ਵੱਧਦਾ ਗਾ, ਠੀਕ ਆ, ਇਕੱਲਾ ਢਿੱਡ ਹੀ ਜ਼ਿਆਦਾ ਵੱਧਦਾ ਗਾ, ਇਹਦੇ ਨਾਲ ਹੈਲਦੀ weight gain ਨਹੀਂ ਹੁੰਦਾ। ਤਾਂ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਕੇ ਆਪਾਂ ਕੀ ਖਾਣਾ ਗਾ, ਉਹ ਮੈਂ ਦੱਸਦੀ ਹਾਂ ਤੁਹਾਨੂੰ। ਹਾਂਜੀ, ਤਾਂ ਕੋਈ ਗੱਲ ਨਹੀਂ, ਇਹ ਜਿਹੜੀਆਂ ਚੀਜ਼ਾਂ ਗੀਆਂ ਇਹ ਕਦੇ ਕਦਾਈ ਚੱਲਦੀਆਂ ਹੁੰਦੀਆਂ, ਪਰ ਰੋਜ਼ ਇਹ ਖਾਣਾ ਨਹੀਂ ਚੱਲਦਾ ਹੁੰਦਾ। ਤਾਂ ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਤੁਸੀਂ ਕੀ ਖਾ ਸਕਦੇ ਹੋ। ਹਾਂਜੀ, ਤੁਸੀਂ ਦਲੀਆ ਖਾ ਸਕਦੇ ਹੋ ਬਈ ਸਨੈਕਸ ਦੇ ਵਿੱਚ, ਠੀਕ ਹੈ, ਅਤੇ ਐਗ ਪੀਨਟ ਰੋਟੀ ਖਾ ਸਕਦੇ ਹੋ ਤੁਸੀਂ, ਠੀਕ ਹੈ, ਅਤੇ ਚਨਾ ਚਾਟ ਖਾ ਸਕਦੇ ਹੋ ਤੁਸੀਂ। ਕੋਈ ਵੀ ਸੀਜ਼ਨਲ ਫਰੂਟ ਹੈਗਾ, ਠੀਕ ਆ, ਤਾਂ ਉਹਦਾ ਸ਼ੇਕ ਬਣਾ ਕੇ ਪੀ ਸਕਦੇ ਹੋ ਤੁਸੀਂ ਕਾਲੀ ਮਿਰਚ ਵਿੱਚ ਪਾ ਕੇ, ਠੀਕ ਹੈ। ਕੇਲੇ ਨੂੰ ਦਹੀਂ ਦੇ ਵਿੱਚ ਪਾ ਕੇ, ਉੱਪਰ ਕਾਲੀ ਮਿਰਚ ਪਾ ਕੇ ਉਹ ਖਾ ਸਕਦੇ ਹੋ ਤੁਸੀਂ। ਫਿਰ ਆਪਣੇ ਕੋਲ ਚਣੇ ਹੁੰਦੇ ਆ, ਚਣੇ ਦੀ ਮੁੱਠੀ ਭਰ ਕੇ ਉਹ ਖਾ ਸਕਦੇ ਹੋ ਤੁਸੀਂ, ਠੀਕ ਹੈ। ਤਾਂ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਤੁਸੀਂ ਈਵਨਿੰਗ ਸਨੈਕਸ ਦੇ ਵਿੱਚ ਲੈ ਸਕਦੇ ਹੋ। ਜੇ ਤੁਸੀਂ ਕਹਿੰਦੇ ਹੋ ਵੀ ਤੁਹਾਡਾ weight ਆ ਜਿਹੜਾ ਉਹ ਜਲਦੀ ਤੋਂ ਜਲਦੀ ਗੇਨ ਹੋਵੇ, ਠੀਕ ਆ, ਥੋੜ੍ਹਾ ਜਿਹਾ ਜਲਦੀ ਗੇਨ ਹੋਵੇ, ਤਾਂ ਉਹਦੇ ਲਈ ਕੀ ਕਰਨਾ ਬਈ? ਉਹਦੇ ਲਈ ਤੁਹਾਨੂੰ ਵਰਕਆਊਟ ਕਰਨਾ ਜਿਹੜਾ ਹੈਗਾ ਉਹ ਬਹੁਤ ਜ਼ਰੂਰੀ ਆ। ਹਾਂਜੀ, ਤਾਂ ਉਹਦੇ ਲਈ ਹੈ ਜਿਹੜਾ ਆਪਾਂ ਨੂੰ ਬਈ ਵਰਕਆਊਟ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਆ। ਚਾਹੇ ਤੁਸੀਂ ਜਿੰਮ ਜਾ ਕੇ ਵਰਕਆਊਟ ਕਰੋ, ਚਾਹੇ ਤੁਸੀਂ ਘਰੇ ਵਰਕਆਊਟ ਕਰੋ, ਉਹ ਤੁਹਾਡੀ ਮਰਜ਼ੀ ਆ, ਠੀਕ ਹੈ। ਘਰੇ ਵਰਕਆਊਟ ਕਰਨਾ, ਉਹਦੇ ਵਾਸਤੇ ਮੈਂ ਵੀਡੀਓ ਤੁਹਾਨੂੰ ਬਣਾ ਕੇ ਦੇ ਦੂੰਗੀ। ਜੋ ਜਿੰਮ ਜਾਂਦੇ ਆ ਉਹ ਆਪਦਾ ਵਰਕਆਊਟ ਉਵੇਂ ਹੀ ਕਰਦੇ ਰਹਿਣ। ਵਰਕਆਊਟ ਦੇ ਵਿੱਚ ਕੀ ਆ ਬਈ, ਠੀਕ ਹੈ, ਜਦੋਂ ਮਸਲ ਆ ਜਿਹੜਾ ਆਪਣੀ ਬਾਡੀ ਦੇ ਵਿੱਚ, ਕੀ ਪਤਾ ਕੀ ਆ, ਮਸਲ ਫਾਈਬਰ ਬ੍ਰੇਕ ਹੋਊਗਾ ਤਾਂ ਜਿਹੜਾ ਬਾਡੀ ਨੂੰ ਨਿਊਟ੍ਰੀਸ਼ਨ ਮਿਲੂਗਾ, ਉਹਦੇ ਨਾਲ ਜਿਹੜੀ ਬਾਡੀ ਆ ਉਹ ਜਲਦੀ weight gain ਕਰੂਗੀ। ਆਹ ਚੀਜ਼ ਆ ਵਰਕਆਊਟ ਦਾ ਇਹ ਫਾਇਦਾ ਗਾ, ਠੀਕ ਹੈ, ਕਿਉਂਕਿ ਜਿੰਨਾ ਟਾਈਮ ਤੁਸੀਂ ਆਪਦੀ ਬਾਡੀ ਦੀ ਹਿਲ ਜੁਲ ਹੀ ਨਹੀਂ ਕਰੋਗੇ ਤਾਂ ਉਨਾ ਟਾਈਮ ਜਿਹੜਾ ਆਪਾਂ ਖਾਧਾ ਪੀਤਾ ਗਾ ਉਹ ਲੱਗੂਗਾ ਕਿਵੇਂ?
ਆਹ ਚੀਜ਼ ਹੈ ਨਾ, ਤਾਂ ਉਹ ਲੱਗਣਾ ਵੀ ਜ਼ਰੂਰੀ ਹੈ, ਤਾਂ ਵਰਕਆਊਟ ਕਰਨਾ ਬਹੁਤ ਹੀ ਜ਼ਰੂਰੀ ਹੈ ਜੇ ਤੁਸੀਂ weight gain ਵੀ ਕਰਨਾ, ਚਾਹੇ weight ਘਟਾਉਣਾ, ਚਾਹੇ ਵਧਾਉਣਾ, ਠੀਕ ਆ, ਉਹਦੇ ਲਈ ਵਰਕਆਊਟ ਜ਼ਰੂਰੀ ਹੈਗਾ ਹੀ ਹੈਗਾ। ਤੇ ਵਰਕਆਊਟ ਤੋਂ ਬਾਅਦ ਬਸ ਤੁਸੀਂ ਪਾਣੀ ਦੇ ਵਿੱਚ, ਠੀਕ ਹੈ, ਇੱਕ ਸਕੂਪ ਆਪਦਾ ਪ੍ਰੋਟੀਨ ਦਾ ਲੈਣਾ ਗਾ ਤੇ ਉਹ ਡਰਿੰਕ ਆ ਜਿਹੜੀ ਉਹ ਪੀਣੀ ਹੈਗੀ। ਤੇ ਇਸ ਤੋਂ ਬਾਅਦ ਆਪਾਂ ਆ ਜਾਂਗੇ ਡਿਨਰ ਤੇ। ਡਿਨਰ ਦੇ ਵਿੱਚ ਮੈਨੂੰ ਲੱਗਦਾ ਜਿਹੜੀਆਂ ਵੀ ਚੀਜ਼ਾਂ ਮੈਂ ਤੁਹਾਨੂੰ ਲੰਚ ਦੇ ਵਿੱਚ ਦੱਸੀਆਂ ਸੀ, ਠੀਕ ਹੈ, ਆਪਣਾ ਜਿਵੇਂ ਰੋਟੀ ਹੋ ਗਈ, ਚੌਲ ਹੋ ਗਈ, ਠੀਕ ਹੈ, ਸੀਜ਼ਨਲ ਦਾਲਾਂ ਹੋ ਗਈਆਂ ਜਿੰਨੀਆਂ ਵੀ ਹੁੰਦੀਆਂ ਨੇ, ਠੀਕ ਹੈ, ਸੈਲਡ ਹੋ ਗਿਆ, ਠੀਕ ਹੈ, ਜਿੰਨੀਆਂ ਵੀ ਲੰਚ ਦੇ ਵਿੱਚ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਸੀਗੀਆਂ, ਉਹ ਸਾਰੀਆਂ ਹੀ ਡਿਨਰ ਦੇ ਵਿੱਚ ਮੈਂ ਕਹਿੰਦੀ ਹਾਂ ਵੀ ਸਹੀ ਆ, ਤੁਸੀਂ ਯੂਜ਼ ਕਰ ਸਕਦੇ ਹੋ। ਥੋੜ੍ਹੀਆਂ ਚੀਜ਼ਾਂ ਦਾ ਧਿਆਨ ਰੱਖਣਾ ਗਾ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਡਿਨਰ ਰੱਖਣਾ ਗਾ ਉਹ ਲੰਚ ਤੋਂ ਆਪਾਂ ਥੋੜ੍ਹਾ ਜਿਹਾ ਲਾਈਟ ਰੱਖਣਾ ਗਾ। ਚੌਵਲ ਬਣਾਉਂਦੇ ਸਮੇਂ, ਠੀਕ ਆ, ਉਹਦੇ ਵਿੱਚ ਕਾਲੀ ਮਿਰਚ ਜਾਂ ਤੇਜ਼ ਪੱਤਾ ਜਿਹੜਾ ਹੈਗਾ ਗਾ ਉਹ ਜ਼ਰੂਰ ਐਡ ਕਰੋ। ਫਿਰ ਰਾਤ ਨੂੰ ਦਹੀਂ, ਕੇਲਾ, ਮੂਲੀ, ਠੀਕ ਆ, ਇਹ ਵਾਲੀਆਂ ਚੀਜ਼ਾਂ ਇਹ ਬਿਲਕੁਲ ਵੀ ਨਹੀਂ ਯੂਜ਼ ਕਰਨੀਆਂ। ਦੇਸੀ ਘਿਓ ਜ਼ਰੂਰ ਪਾਉਣਾ ਗਾ ਆਪਾਂ ਦਾਲਾਂ ਦੇ ਵਿੱਚ, ਜਿਹੜੀ ਵੀ ਦਾਲ ਆਪਾਂ ਨਾਲ ਲੈ ਰਹੇ ਹਾਂ, ਇੱਕ ਚਮਚ ਜ਼ਰੂਰ ਯੂਜ਼ ਉਹ ਕਰਨਾ ਹੀ ਕਰਨਾ ਗਾ। ਰਾਤ ਨੂੰ ਸੌਣ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਇੱਕ ਗਰਮ ਦੁੱਧ ਦਾ ਗਲਾਸ ਕਰਕੇ ਉਹਦੇ ਵਿੱਚ ਚਾਹੇ ਸ਼ਹਿਦ ਪਾ ਲਓ ਇੱਕ ਚਮਚ, ਚਾਹੇ ਇੱਕ ਚਮਚ ਦੇਸੀ ਘਿਓ ਪਾ ਲਓ, ਠੀਕ ਆ, ਅਸ਼ਵਗੰਧਾ ਪਾ ਲਓ, ਠੀਕ ਹੈ, ਚਾਹੇ ਹਲਦੀ ਪਾ ਲਓ। ਇਹ ਪਾ ਕੇ ਤੁਸੀਂ ਉਹ ਜਿਹੜਾ ਇੱਕ ਗਲਾਸ ਦੁੱਧ ਦਾ ਉਹ ਪੀਣਾ ਗਾ ਸੌਣ ਤੋਂ ਅੱਧਾ ਘੰਟਾ ਪਹਿਲਾਂ। ਹਾਂਜੀ, ਤਾਂ ਡਿਨਰ ਮੈਂ ਤੁਹਾਨੂੰ ਦੱਸਤਾ, ਠੀਕ ਆ, ਸਾਰੀ ਚੀਜ਼ ਮੈਂ ਤੁਹਾਨੂੰ ਦੱਸਤੀ। ਬਸ ਹੁਣ ਆਪਾਂ ਕੀ ਆ, ਥੋੜ੍ਹੀਆਂ ਹੀ ਚੀਜ਼ਾਂ ਦਾ ਧਿਆਨ ਰੱਖਣਾ ਗਾ। ਪਹਿਲੀ ਗੱਲ ਤਾਂ ਵੀ ਇੱਕ ਤਾਂ ਬਈ ਆਪਾਂ ਰਾਤ ਨੂੰ ਸੌਣਾ, 7 ਤੋਂ 8 ਘੰਟੇ ਦੀ ਨੀਂਦ ਆਪਣੀ ਪੂਰੀ ਹੋਣੀ ਚਾਹੀਦੀ ਹੈ ਜੇ ਆਪਾਂ ਵਧੀਆ ਤਰੀਕੇ ਨਾਲ ਆਪਦਾ weight gain ਕਰਨਾ ਗਾ। ਫਿਰ ਦਿਨ ਵਿੱਚ ਦੀ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਜ਼ਰੂਰ ਪੀਣਾ ਗਾ, ਠੀਕ ਹੈ, ਜੇ ਵਧੀਆ ਤਰੀਕੇ ਨਾਲ ਆਪਾਂ weight gain ਕਰਨਾ ਗਾ। ਤੇ ਫਿਰ ਤੀਸਰੀ ਚੀਜ਼ ਬਈ ਇਹ ਆ ਵੀ ਵਰਕਆਊਟ ਵੀ ਕਰਨਾ ਜ਼ਰੂਰੀ ਆ, ਠੀਕ ਆ, ਉਹ ਤੁਸੀਂ ਕਰਨਾ ਹੀ ਕਰਨਾ ਗਾ। ਵਰਕਆਊਟ ਆਪਾਂ ਕਰਨਾ ਹੀ ਕਰਨਾ ਗਾ, ਉਹ ਬਹੁਤ ਜ਼ਰੂਰੀ ਆ ਸਾਰੀਆਂ ਚੀਜ਼ਾਂ ਦੇ ਨਾਲ। ਤੇ ਬਾਕੀ ਬਈ ਵਧੀਆ ਸੌਣਾ, ਵਧੀਆ ਨੀਂਦ ਜ਼ਰੂਰੀ ਹੈ ਜੇ ਤੁਸੀਂ ਜਲਦੀ ਵੇਟ ਕਰਨਾ ਚਾਹੁੰਦੇ ਹੋ। ਫਿਰ 15 ਦਿਨ ਜੇ ਤੁਸੀਂ ਇਹ ਲਗਾਤਾਰ ਚੀਜ਼ ਫੋਲੋ ਕਰਦੇ ਹੋ ਤਾਂ ਤੁਹਾਨੂੰ ਭਾਰ ਆ ਜਿਹੜਾ ਆਪਦਾ ਵਾਧਾ ਜ਼ਰੂਰ ਨਜ਼ਰ ਆਊਗਾ। ਤੇ ਇਹ ਇੱਕਦਮ ਤੁਸੀਂ ਕਰਕੇ ਨਹੀਂ ਛੱਡਣਾ, ਘੱਟੋ ਘੱਟ 3-4 ਮਹੀਨੇ ਲੱਗ ਜਾਣਗੇ ਤੁਹਾਨੂੰ ਆਪਦਾ ਭਾਰ ਵਧਾਉਣ ਵਾਸਤੇ। ਤਾਂ ਇਹਨਾਂ ਚੀਜ਼ਾਂ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਗਾ, ਠੀਕ ਹੈ। ਤੇ ਇਹ ਬਹੁਤ ਵਧੀਆ ਤਰੀਕਾ ਗਾ ਭਾਰ ਵਧਾਉਣ ਵਾਸਤੇ, ਤੁਸੀਂ ਜ਼ਰੂਰ ਇੱਕ ਵਾਰੀ ਫੋਲੋ ਕਰਕੇ ਦੇਖਿਓ, ਤੁਹਾਨੂੰ ਜ਼ਰੂਰ ਹੈਲਪ ਮਿਲੂਗੀ, ਜ਼ਰੂਰ ਤੁਹਾਡੇ ਲਈ ਬੈਨੀਫਿਟ ਰਹੂਗਾ ਇਹ, ਠੀਕ ਹੈ। ਤੇ ਇਹੀ ਆਪਣੀ ਅੱਜ ਦੀ ਵੀਡੀਓ ਸੀਗੀ। ਉਮੀਦ ਕਰਦੀ ਹਾਂ ਵੀ ਤੁਹਾਨੂੰ ਵਧੀਆ ਲੱਗੀ ਹੋਣੀ ਹੈ ਮੇਰੀ ਵੀਡੀਓ। ਜੇ ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਠੀਕ ਹੈ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਕਨਸੈਪਟ ਦੇ ਨਾਲ। ਕਿਹੜਾ ਕਨਸੈਪਟ ਲੈ ਕੇ ਆਈਏ ਦੱਸ ਦਿਓ, ਆਪਾਂ ਉਹ 'ਤੇ ਹੀ ਵੀਡੀਓ ਬਣਾ ਦਾਂਗੇ। ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਆਬਾਦ ਰਹੋ।